ਇਸ ਵੱਲੋਂ ਪੈਲਗਾਮ ਚ ਅੱਤਵਾਦੀ ਹਮਲੇ ਚ ਸ਼ਹੀਦ ਹੋਏ ਲੋਕਾਂ ਲਈ ਸ਼ਾਹਕੋਟ ਚ ਕੱਢਿਆ ਕੈਂਡਲ ਮਾਰਚ ਪੰਜਾਬ ਕਾਂਗਰਸ ਕਮੇਟੀ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਪ੍ਰਧਾਨ ਅਤੇ ਸ਼ਾਹਕੋਟ ਹਲਕੇ ਤੋਂ ਵਿਧਾਇਕ ਹਰਦੇਵ ਸਿੰਘ ਲਾਢੀ ਸ਼ੇਰੋਵਾਲੀਆ ਦੀ ਅਗਵਾਈ ਚ ਕਾਂਗਰਸ ਪਾਰਟੀ ਵੱਲੋਂ ਜੰਮੂ ਕਸ਼ਮੀਰ ਦੇ ਪੈਲਗਾਮ ਚ ਅੱਤਵਾਦੀਆਂ ਵੱਲੋਂ ਕੀਤੇ ਗਏ ਹਮਲੇ ਚ ਸ਼ਹੀਦ ਹੋਏ ਭਾਰਤੀਆਂ ਨੂੰ ਸ਼ਰਧਾਂਜਲੀ ਭੇਟ ਕਰਦਿਆਂ ਸ਼ੁੱਕਰਵਾਰ ਸ਼ਾਮ ਕੈਂਡਲ ਮਾਰਚ ਕੱਢਿਆ ਗਿਆ ਇਸ ਮੌਕੇ ਵੱਡੀ ਗਿਣਤੀ ਚ ਕਾਂਗਰਸੀ ਆਗੂ ਅਤੇ ਵਰਕਰ ਰਾਮਗੜੀਆ ਚੌਂਕ ਵਿਖੇ ਇਕੱਤਰ ਹੋਏ ਇਸ ਮੌਕੇ ਸਭ ਤੋਂ ਪਹਿਲਾ ਵਿਧਾਇਕ ਸ਼ੇਰਵਾਲੀਆ ਨੇ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਵਿਖੇ ਪੈਲਗਾਮ 'ਚ ਸ਼ਹੀਦ ਹੋਏ ਲੋਕਾਂ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕੀਤੀ। ਉਪਰੰਤ ਕਾਂਗਰਸੀ ਆਗੂ ਅਤੇ ਵਰਕਰ ਕੈਂਡਲ ਮਾਰਚ ਕਰਦੇ ਤੇ ਪਾਕਿਸਤਾਨ ਮੁਰਦਾਬਾਦ ਦੇ ਨਾਰੇ ਲਗਾਉਂਦੇ ਪੁਲਿਸ ਸਟੇਸ਼ਨ ਦੇ ਸਾਹਮਣੇ ਚੌਕ ਵਿੱਚ ਪਹੁੰਚੇ ਤੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕੀਤੀ। ਇਸ ਮੌਕੇ ਲਾਡੀ ਸ਼ੇਰਵਾਲੀਆ ਨੇ ਕਿਹਾ ਕਿ ਪਾਕਿਸਤਾਨੀ ਅੱਤਵਾਦੀਆਂ ਨੇ ਜੰਮੂ ਕਸ਼ਮੀਰ ਦੇ ਪੈਲਗਾਮ ਵਿਖੇ ਧਰਮਪੁੱਜ ਕੇ ਨਿਰਦੋਸ਼ ਭਾਰਤੀ ਸੈਲਾਨੀਆਂ ਅਤੇ ਉੱਥੇ ਦੇ ਲੋਕਾਂ ਤੇ ਗੋਲੀਆਂ ਚਲਾ ਕੇ ਮਾਰਿਆ ਹੈ ਜੋ ਕਿ ਬਹੁਤ ਹੀ निंदनीयोग ਅਤੇ ਸ਼ਰਮਨਾਕ ਘਟਨਾ ਹੈ ਉਹਨਾਂ ਕਹਿਆ ਕਿ ਅੱਜ ਸਾਰਾ ਦੇਸ਼ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰ ਰਿਹਾ ਹੈ ਇਸ ਹਮਲੇ ਬਾਰੇ ਨਿੰਦਈ ਪੁਣੇ ਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਥੋੜੀ ਹੈ ਅਜਿਹਾ ਵਰਤਾਰਾ ਭਾਰਤ ਇਤਿਹਾਸ 'ਚ ਅੱਜ ਤੱਕ ਕਦੇ ਦੇਖਣ ਨੂੰ ਨਹੀਂ ਮਿਲਿਆ ਸੀ ਉਹਨਾਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਮੰਗ ਕੀਤੀ ਕਿ ਇਸ ਘਟਨਾ ਦੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਕਾਬੂ ਕਰਕੇ ਸਖਤ ਉਸੇ ਜਗ੍ਹਾ ਫਾਂਸੀ ਦੀ ਸਜ਼ਾ ਦਿੱਤੀ ਜਾਵੇ इस मौके होरना तो इलावा गुलजार सिंह थिंद प्रधान नगर पंचायत सुरेंद्रजीत सिंह चठल ब्लाक प्रधान कपिल गुप्ता सबका वाइस चेयरमैन क पवन अग्रवाल सबका एम सी जगतार सिंह खालसा सबका सरपंच पवन जुनेजा राजेश अग्रवाल पवन जुनेजा जसविंदर गिल एम सी यशपाल गुप्ता सबका वाइस अमर चेयरमैन अमरजीत कौर सचदेवा चेयरपर्सन महिला मंडल नवजोत कौर सहोता प्रधान ਸੁਖਜੀਤ ਕੌਰ ਵਾਈਸ ਪ੍ਰਧਾਨ ਰੀਟਾ ਸ਼ੋਭਤੀ ਸਾਬੀ ਕੋਟਲਾ ਕੁਲਵਿੰਦਰ ਸਿੰਘ ਜੋੜਾ ਗਗਨ ਜਿੰਦਲ ਟੈਂਪੀ ਕੁਮਰਾ ਕਸ਼ਮੀਰ ਸਿੰਘ ਨੰਡਾ ਸਾਬਕਾ ਮੈਂਬਰ ਬਲਾਕ ਸਮਤੀ ਸੋਨੂ ਕਿਲੀ ਸੁਖਦੀਪ ਸਿੰਘ ਸੋਨੂ ਕੰਗਪੀਏ ਸੋਨੂ ਵਿੱਗ ਹਰਪਾਲ ਮੈਸਨ ਡਾਕਟਰ ਅਰਵਿੰਦਰ ਸਿੰਘ ਉਪਰਾ ਅਵਤਾਰ ਸਿੰਘ ਖੁਰਖਾ ਖੁਰਪਾ ਬਲਵਿੰਦਰ ਸਿੰਘ ਖੁਸ਼ਦੀਪ ਸਿੰਘ ਤੰਜੂ ਯੂਥਾਗੂ ਮਲਕੀਤ ਸਿੰਘ ਸਾਬਕਾ सरपंच धन्यवाद दीपक विग मनजिंदर सिंह रिंकू सरपंच मेदा जसवीर सिंह जस्सी नछतर सिंह सती पहलवान अमनदीप सैदपुरी राकेश चंद हरीश अरोड़ा अमित मल्होत्रा डॉक्टर सुरेंद्र पट्टी डॉक्टर अमरजीत सिंह जम्मू रोमी गिल साबका एमसी बंटी कुमरा बंटी बठला मेजर सिंह मंड रिपोर्टर देवेंद्र सिंह कोलादी विशेष रिपोर्ट डी पंजाब न्यूज़ बड़े अफसोस ਨਾਲ ਕਹਿਣਾ ਪੈ ਰਿਹਾ ਜੋ ਪਾਕਿਸਤਾਨ ਮੁਲਕ ਨੇ ਸਾਡੇ 2 ਦਿਨ ਪਹਿਲਾਂ ਕਸ਼ਮੀਰ ਦੇ ਵਿੱਚ ਪੈਲਗਾਮ ਵਿਖੇ ਬਹੁਤ ਅਨਿਆਇ ਕੀਤਾ ਉਹਨਾਂ ਦੇ ਗੁੰਡਿਆਂ ਨੇ ਅੱਤਵਾਦੀਆਂ ਨੇ ਪਾਕਿਸਤਾਨ ਤੋਂ ਭੇਜੇ ਹੋਏ ਲੋਕਾਂ ਨੇ ਜਿਹੜਾ ਅੰਨੇਵਾ ਲੋਕਾਂ ਤੇ ਗੋਲੀਆਂ ਚਲਾ ਕੇ ਚੁੰਨ ਚੁੰਨ ਕੇ ਉਹਨਾਂ ਨੂੰ ਧਰਮ ਪੁੱਛ ਕੇ ਨਿਖਕਿਆਂ ਨੂੰ ਜਿਹੜਾ ਮਾਰਿਆ ਬਹੁਤ ਨਿੰਦਿਆ ਵਾਲੀ ਗੱਲ ਆ ਬੜੀ ਸ਼ਰਮਨਾਕ ਗੱਲ ਆ ਸਾਡੀਆਂ ਨੌਜਵਾਨ ਬੱਚੀਆਂ ਵਿਧਵਾ ਹੋ ਗਈਆਂ ਔਰ ਕਰਲਾ ਰਹੀਆਂ ਸੀ ਅੱਜ ਦੇ ਸਾਰਾ ਉਸ ਗੱਲ ਤੇ ਰੋ ਰਿਹਾ ਵੀ ਇਹ ਕਿਹੋ ਜਿਹਾ ਜ਼ਾਲਮ ਲੋਕ ਜਿਨ੍ਹਾਂ ਨੇ ਇੰਨਾ ਵੱਡਾ ਅਤਿਆਚਾਰ ਕੀਤਾ ਅੱਜ ਸਾਰੇ ਦੇਸ਼ ਦੇ ਵਿੱਚ ਪ੍ਰੋਟੈਸਟ ਹੋ ਰਿਹਾ ਰੋਜ ਲੋਕ ਸਮਲਕ ਜਿਹੜੋ ਰੋਸ ਮੁਜ਼ਾਰੇ ਕਰ ਰਹੇ ਆ ਉਹਨਾਂ ਨੂੰ ਸ਼ਰਨਹਾਲੀਆਂ ਅਰਪਤ ਕਰ ਰਹੀ ਹੈ ਕਰ ਰਿਹਾ ਅੱਜ ਅਸੀਂ ਛਾ ਕੋਟ ਦੇ ਸਾਰੇ ਸ਼ਹਿਰ ਵਾਸੀਆਂ ਨਾਲ ਸਾਰੇ ਸਾਥੀਆਂ ਨਾਲ ਸੀਨੀਅਰ ਸਾਥੀਆਂ ਨਾਲ ਪਾਰਟੀ ਆ ਦੇ ਸਾਰੇ ਆਂਦੇਦਾਰ ਸਹਿਬਾਨਾਂ ਨਾਲ ਰਲ ਕੇ ਗੁਰੂ ਘਰ ਦੇ ਵਿੱਚ ਅਰਦਾਸ ਕੀਤੀ ਉਹਨਾਂ ਦੇ ਨਿਮਿਤ ਉਸ ਤੋਂ ਉਪਰੰਤ ਅਸੀਂ ਬਾਜ਼ਾਰ ਦੇ ਵਿੱਚ ਕੈਂਡਲ ਮਾਰਚ ਕੀਤਾ ਉਹਨਾਂ ਨੂੰ ਸ਼ਰਨਹਾਲੀ ਪੇਟ ਕੀਤੀ ਆ ਮੈਂ ਸੱਚੇ ਪਾਤਸ਼ਾਹ ਪਰਮਾਤਮਾ ਦੇ ਚਰਨਾਂ ਚ ਅਰਦਾਸ ਕਰਦਾ ਸੱਚੇ ਪਾਤਸ਼ਾਹ ਪਰਮਾਤਮਾ ਉਹਨਾਂ ਨੂੰ ਆਪਣੀ ਚਰਨਾ ਚ ਨਵਾਜ਼ ਸਥਾਨ ਬਖਸ਼ਣਗੇ ਤੇ ਜਿਹੜੇ ਜ਼ਾਲਮ ਲੋਕ ਆ ਉਹਨਾਂ ਪਰਮਾਤਮਾ ਉਹਨਾਂ ਤੋਂ ਹਿਸਾਬ ਲੈਣਗੇ ਉਹਨਾਂ ਨੂੰ ਜੋ ਉਹਨਾਂ ਨੇ ਸਾਡੇ ਨਾਲ ਇੰਨਾ ਦੇਸ਼ ਦੇ ਨਾਲ ਇੱਡਾ ਵੱਡਾ ਅਤਿਆਚਾਰ ਕੀਤਾ ਉਹਨਾਂ ਨੂੰ ਉਸੇ ਜਗ੍ਹਾ ਤੇ ਖੜੇ ਹੋ ਕੇ ਕਰਕੇ ਫਾਂਸੀਆਂ ਦਿੱਤੀਆਂ ਜਾਣ ਅਸੀਂ ਇਹ ਮੰਗ ਕਰਦੇ ਆ ਨਰਿੰਦਰ ਮੋਦੀ ਜੀ ਕੋਲੋਂ ਕਿਉਂਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਆ ਕੱਲ ਸਰਪਰੀ ਪਾਰਟੀ ਮੀਟਿੰਗ ਵੀ ਹੋਈ ਆ ਸਾਰੀਆਂ ਪਾਰਟੀਆਂ ਨੇ ਕਹਿਤਾ ਮੋਦੀ ਜੀ ਜੇ ਤੁਸੀਂ ਮੌਜੂਦਾ ਸਰਕਾਰ ਆ ਜੋ ਤੁਸੀਂ ਫੈਸਲਾ ਲਵਾਂਗੇ ਅਸੀਂ ਤੁਹਾਡੇ ਨਾਲ ਆ ਤਾਂ ਅਸੀਂ ਪੂਰ ਜੋਰ ਪ੍ਰਧਾਨ ਮੰਤਰੀ ਸਾਹਿਬ ਕੋ ਮੰਗ ਕਰਦੇ ਆ ਵੀ ਜਿਹੜੇ ਲੋਕ ਨਿਹੱਤੇ ਮਾਰੇ ਗਏ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ ਤੇ ਉਹਨਾਂ ਨੂੰ ਉਸੇ ਜਗ੍ਹਾ ਤੇ ਖੜਕੇ ਉਹਨਾਂ ਲੋਕਾਂ ਨੂੰ ਲਿਆ ਕੇ ਫਾਂਸੀ ਦਿੱਤੀ ਜਾਵੇ ਤਾਂ ਉਹਨਾਂ ਪਰਿਵਾਰਾਂ ਨੂੰ ਇਨਸਾਫ ਮਿਲ ਪਾਵੇ ਤੇ ਇਸ ਲਈ ਅੱਜ ਅਸੀਂ ਸਾਰੇ ਮੈਂ ਧੰਨਵਾਦ ਵੀ ਕਰਦਾ ਸਾਰੇ ਸਾਥੀਆਂ ਦਾ 2-3 ਘੰਟੇ ਪਹਿਲਾਂ ਇਹਨਾਂ ਨੂੰ ਸਨਿਆਦ ਦਿੱਤਾ ਸੀ ਸਾਰੇ ਸਾਥੀਆਂ ਨੂੰ ਤੇ ਵੱਡੀ ਤਦਾਦ ਦੇ ਵਿੱਚ ਆ ਕੇ ਸਾਰਿਆਂ ਨੇ ਉਹ ਉਹਨਾਂ ਰੂਹਾਂ ਨੂੰ ਛਰਦਾਲੀਂ ਪੇਟ ਕੀਤੀ ਆ ਉਹਨਾਂ ਦੇ ਨਿਵਤ ਆਪਣੇ ਬਲਬਲੇ ਸਾਂਝੇ ਕੀਤੇ ਆ ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਤੇ ਮੈਂ ਫੇਰ ਉਹਨਾਂ ਜਿਹੜੇ ਸਾਡੇ ਪਰਿਵਾਰਾਂ ਚੋਂ ਜੀ ਚਲੇ ਗਏ ਆ ਕਿਹ ਕਿਤੇ ਦੇ ਵੀ ਆ ਸਾਡੇ ਦੇਸ਼ ਦੇ ਨੌਜਵਾਨ ਬੱਚੇ ਆ ਉਹਨਾਂ ਦੇ ਚਰਨਾ ਚ ਛਰਦਾ ਦੇ ਫੁੱਲ ਪੇਟ ਕਰਦਾ ਬਹੁਤ ਬਹੁਤ ਧੰਨਵਾਦ